ਆਪ ਜੀ ਸਾਰਿਆਂ ਦਾ Punjabi Visha ਚੈਨਲ ਉੱਤੇ ਸਵਾਗਤ ਹੈ। ਅੱਜ ਅਸੀਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੀ ਕਵਿਤਾ ਖੂਹ ਉੱਤੇ ਬਾਰੇ ਪੜਾਂਗੇ। ਕੋਲ ਇਹ ਖੂਹ ਉੱਤੇ ਪਿੱਪਲ ਹੇਠ, ਨਿੱਕੀ ਵੱਡੀ ਘੱਗਰੀਆਂ, ਨਿੱਕੀਆਂ ਨਿੱਕੀਆਂ ਬਾਹਾਂ, ਵੱਡੀਆਂ ਵੱਡੀਆਂ ਲੱਜਾਂ, ਕੁੜੀਆਂ ਪੰਜਾਬ ਦੀਆਂ ਪਾਣੀ ਪਈਆਂ ਭਰਦੀਆਂ, ਪਾਣੀ ਖੂਹ ਵਿੱਚੋਂ ਕੱਢਦੀਆਂ, ਕੁਝ ਡੋਲਦੀਆਂ, ਕੁਝ ਭਰਦੀਆਂ, ਕੁਝ ਛੱਟੇ ਮਾਰ-ਮਾਰ ਵੰਜਾਂਦੀਆਂ, ਮੂੰਹ ਤੇ ਪਾਉਂਦੀਆਂ, ਡੋਲ ਡੋਲ ਹੱਥਾਂ ਨਾਲ ਪੈਰਾਂ ਨੂੰ ਨਹਾਉਂਦੀਆਂ। ਇਸ ਵਿੱਚ ਕਵੀ ਨੇ ਪੰਜਾਬ ਦੇ ਇੱਕ ਪਿੰਡ ਵਿੱਚ ਖੂਹ ਉੱਤੇ ਪਾਣੀ ਭਰਦੀਆਂ ਕੁੜੀਆਂ ਦੇ ਦ੍ਰਿਸ਼ ਨੂੰ ਪੇਸ਼ ਕੀਤਾ ਹੈ। ਕਵੀ ਲਿਖਦਾ ਹੈ ਕਿ ਉਹ ਨੇੜੇ ਹੀ ਪਿੱਪਲ ਹੇਠਾਂ ਇੱਕ ਖੂਹ ਉੱਤੇ ਛੋਟੀਆਂ ਅਤੇ ਵੱਡੀਆਂ ਘੱਗਰੀਆਂ ਵਾਲੀਆਂ ਪੰਜਾਬ ਦੀਆਂ ਕੁੜੀਆਂ ਪਾਣੀ ਭਰ ਰਹੀਆਂ ਹਨ। ਉਹਨਾਂ ਦੀਆਂ ਬਾਹਾਂ ਨਿੱਕੀਆਂ ਨਿੱਕੀਆਂ ਹਨ, ਪਰ ਉਹਨਾਂ ਨੇ ਵੱਡੀਆਂ ਵੱਡੀਆਂ ਲੱਜਾਂ ਫੜੀਆਂ ਹੋਈਆਂ ਨੇ। ਉਹ ਕੁਝ ਪਾਣੀ ਘੜਿਆਂ ਵਿੱਚ ਭਰ ਰਹੀਆਂ ਹਨ, ਕੁਝ ਬਾਹਰ ਡੋਲ ਰਹੀਆਂ ਹਨ ਤੇ ਕੁਝ ਪਾਣੀ ਉਹ ਆਪਣੇ ਹੱਥਾਂ ਨਾਲ ਛੱਟੇ ਮਾਰ ਕੇ ਰੋੜ ਰਹੀਆਂ ਨੇ। ਉਹ ਆਪਣੇ ਮੂੰਹ ਉੱਪਰ ਪਾਣੀ ਦੇ ਛੱਟੇ ਮਾਰਦੀਆਂ ਹਨ, ਉਹ ਆਪਣੇ ਹੱਥਾਂ ਨਾਲ ਪਾਣੀ ਡੋਲ ਡੋਲ ਕੇ ਆਪਣੇ ਪੈਰਾਂ ਨੂੰ ਧੋ ਰਹੀਆਂ ਹਨ। ਆਏ ਗਏ ਕਵੀ ਕਵੀਸ਼ਰ ਨੂੰ ਪਾਣੀ ਬੁੱਕਾਂ ਨਾਲ ਪਿਆਲਦੀਆਂ। ਖੂਹ ਤੇ ਵੀ ਇੱਕ ਜੀਵਨ ਰੰਗ ਬਰੰਗੀ ਹੈ। ਦੋ ਗੱਲਾਂ ਕਰਨੀਆਂ ਕਹਾਣੀਆਂ, ਦੋ ਸੁਣਨੀਆਂ ਸੁਣਾਉਣੀਆਂ, ਉਹ ਇੱਕ ਦੂਜੇ ਦਾ ਹੱਥ ਵਟਾਉਣਾ, ਘੜੇ ਭਰੇ ਭਰੇ ਚੁੱਕਣੇ ਚੁਕਾਉਣੇ, ਰਲ ਮਿਲ ਗਾਉਣਾ, ਹੇਕਾਂ ਲਾਉਣੀਆਂ। ਕਵੀ ਕਹਿੰਦਾ ਹੈ ਕਿ ਖੂਹ ਉੱਤੇ ਪਾਣੀ ਭਰਦੀਆਂ ਕੁੜੀਆਂ ਕਦੇ-ਕਦੇ ਆਉਂਦੇ ਜਾਂਦੇ ਕਿਸੇ ਕਵੀ ਨੂੰ ਬੁੱਕਾਂ ਨਾਲ ਪਾਣੀ ਪਿਲਾਉਂਦੀਆਂ ਨੇ। ਕੁੜੀਆਂ ਦਾ ਖੂਹ ਤੇ ਇਕੱਠਿਆਂ ਹੋਣਾ ਵੀ ਇੱਕ ਰੰਗ ਬਰੰਗਾ ਜੀਵਨ ਹੈ। ਉਹ ਕਿਸੇ ਦੀਆਂ ਦੋ ਗੱਲਾਂ ਸੁਣਦੀਆਂ ਨੇ, ਕਿਸੇ ਨੂੰ ਦੋ ਗੱਲਾਂ ਸੁਣਾ ਦਿੰਦੀਆਂ ਨੇ। ਉਹ ਇੱਕ ਦੂਸਰੇ ਦੇ ਭਰੇ ਹੋਏ ਘੜੇ ਚੁਕਾ ਕੇ ਮਦਦ ਕਰਦੀਆਂ ਤੇ ਇਕੱਠੀਆਂ ਹੋ ਕੇ ਹੇਕਾਂ ਲਾਉਂਦੀਆਂ ਤੇ ਗਾਉਂਦੀਆਂ ਹਨ। ਕੇਂਦਰੀ ਭਾਵ ਹੈ, ਖੂਹ ਉੱਤੇ ਪਾਣੀ ਭਰਦੀਆਂ ਕੁੜੀਆਂ ਦਾ ਦ੍ਰਿਸ਼ ਬੜਾ ਹੀ ਰੁਮਾਨੀ ਤੇ ਦਿਲ ਖਿੱਚਵਾਂ ਹੁੰਦਾ ਹੈ। ਉਹ ਪਾਣੀ ਨਾਲ ਖੇਡਦੀਆਂ ਨੇ, ਮੂੰਹ ਹੱਥ ਤੇ ਪੈਰ ਧੋਂਦੀਆਂ ਨੇ, ਆਏ ਗਏ ਕਵੀ ਕਵੀਸ਼ਰ ਨੂੰ ਪਾਣੀ ਪਿਲਾਉਂਦੀਆਂ ਨੇ। ਉਹ ਇੱਕ ਦੂਜੀ ਨਾਲ ਖੂਬ ਗੱਲਾਂ ਕਰਦੀਆਂ ਨੇ, ਹੇਕਾਂ ਲਾ ਲਾ ਗਾਉਂਦੀਆਂ ਨੇ। ਉਹ ਘੜੇ ਚੁਕਾਉਣ ਵਿੱਚ ਇੱਕ ਦੂਜੇ ਦੀ ਮਦਦ ਵੀ ਕਰਦੀਆਂ ਹਨ। ਧੰਨਵਾਦ।